ਇਹ ਸਾਡੇ ਮਾਨਯੋਗ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦਾ ਔਰ ਸਾਡੇ ਮਾਨਯੋਗ ਮੁੱਖ ਮੰਤਰੀ ਦਾ ਔਰ ਸਾਡੀ ਸਰਕਾਰ ਦਾ ਲੋਕਾਂ ਨਾਲ ਵਾਅਦਾ ਸੀਗਾ, ਜਿੱਥੇ ਅਸੀਂ ਜਿਵੇਂ ਲੋਕਾਂ ਨੂੰ ਕਿਹਾ ਸੀ ਫ੍ਰੀ ਬਿਜਲੀ ਦੇਵਾਂਗੇ, ਦੇ ਦਿੱਤੀ। ਖੇਤਾਂ ਦੇ ਟੇਲਾਂ ਤੱਕ ਪਾਣੀ ਪਹੁੰਚਾਵਾਂਗੇ, ਦਿਨੇ ਬਿਜਲੀ ਦੇਵਾਂਗੇ, ਉਹ ਵੀ ਦੇ ਦਿੱਤੀ। ਅਸੀਂ ਬਹੁਤ ਸਾਰੇ ਵਾਅਦੇ ਪੂਰੇ ਕੀਤੇ ਆ। ਹੁਣ ਇਹ ਵਾਅਦਾ ਪੂਰਾ ਕਰਨ ਦਾ ਜਿਹੜਾ ਹੈਗਾ ਸਰਕਾਰ ਨੇ ਤਹੱਈਆ ਕੀਤਾ ਕਿ ਜਿਹੜੇ ਜਿਹੜੇ ਨਸ਼ਾ ਕਰਨ ਵਾਲੇ ਆ ਉਹਨਾਂ ਨੂੰ ਜੇਲ੍ਹਾਂ 'ਚ ਡੱਕਾਂਗੇ, ਜਿਹੜੇ ਵੇਚਣ ਵਾਲੇ ਆ, ਜਿਹੜੇ ਸਮਗਲਰ ਆ, ਜਿਹੜੇ ਨਸ਼ਾ ਕਰਨ ਵਾਲੇ ਆ, ਉਹਨਾਂ ਨੂੰ ਡੀਕ੍ਰਿਮੀਨਲਾਈਜ਼ ਕਰਕੇ ਉਹਨਾਂ ਨੂੰ ਜੇਲ੍ਹਾਂ 'ਚ ਨਹੀਂ ਭੇਜਣਾ, ਉਹਨਾਂ ਨੂੰ ਹਸਪਤਾਲਾਂ 'ਚ ਭੇਜਾਂਗੇ, ਡੀ ਐਡਿਕਸ਼ਨ ਸੈਂਟਰ 'ਚ ਭੇਜਾਂਗੇ ਔਰ ਰੀਹੈਬ ਸੈਂਟਰ 'ਚ ਲੈ ਕੇ ਜਾਵਾਂਗੇ। ਤੇ ਲੋਕਾਂ ਦਾ ਬਹੁਤ ਸਪੋਰਟ ਹੈ। ਮਾਂ-ਬਾਪ ਆਪ ਬੁਲਾ ਕੇ ਪੁਲਿਸ ਨੂੰ ਇਨਫੋਰਮੇਸ਼ਨ ਦੇਣੀ ਸ਼ੁਰੂ ਕਰਤੀ ਆ ਲੋਕਾਂ ਨੇ ਕਿ ਮੇਰਾ ਬੱਚਾ ਨਸ਼ਾ ਕਰਦਾ, ਇਹਨੂੰ ਲੈ ਜਾਓ। ਅਸੀਂ ਉਹਨਾਂ ਨੂੰ ਜੇਲ੍ਹਾਂ 'ਚ ਨਾ ਭੇਜਣ ਦੀ ਬਜਾਏ, ਜੇਲ੍ਹਾਂ ਪਹਿਲਾਂ ਹੀ ਭਰੀਆਂ ਹੋਈਆਂ, ਓਵਰਕਰਾਊਡਡ ਹੈ। ਜੇ ਤੁਸੀਂ ਇੱਕ ਜਿਹੜਾ ਹੈਗਾ ਬੰਦੇ ਨੂੰ ਜੇਲ੍ਹ 'ਚ ਭੇਜਣਾ ਨਾ ਜੀ, ਉਹਦੇ ਵਾਸਤੇ ਪੁਲਿਸ ਨੂੰ ਬਹੁਤ ਕਾਰਵਾਈ ਕਰਨੀ ਪੈਂਦੀ ਹੈ। ਪੁਲਿਸ ਓਵਰਬਰਡਨਡ ਹੈ, ਜੁਡੀਸ਼ਰੀ ਓਵਰਬਰਡਨਡ ਹੈ। ਹਸਪਤਾਲ ਜਿਹੜੇ ਹੈਗੇ ਆ, ਸਾਡੇ ਡੀ ਐਡਿਕਸ਼ਨ ਸੈਂਟਰ ਹੈ, ਉਹ ਖਾਲੀ ਸੀ। ਦੋ ਰਸਤੇ ਆ ਉਹਨਾਂ ਨੂੰ ਕਿਹਾ। ਇੱਕ ਰਸਤਾ ਹੈਗਾ ਕਿ ਤੁਸੀਂ ਟੀਕੇ ਲਾਉਂਦੇ ਹੋ, ਗੋਲੀਆਂ ਤੇ ਆ ਜਾਓ, ਨਸ਼ਾ ਛੱਡੋ, ਕੰਮ ਸਿੱਖੋ ਤੇ ਉਹਦੇ ਤੁਸੀਂ ਡੀ ਐਡਿਕਸ਼ਨ ਸੈਂਟਰ 'ਚ ਜਾਓ, ਫਿਰ ਰੀਹੈਬ 'ਚ ਜਾਓ, ਫਿਰ ਸਕਿੱਲ ਡਿਵੈਲਪਮੈਂਟ 'ਚ ਜਾਓ, ਫਿਰ ਆਪਣਾ ਕੰਮ ਸ਼ੁਰੂ ਕਰ ਲਓ। ਦੂਜਾ ਹੈਗਾ ਕਿ ਤੁਸੀਂ ਨਸ਼ਾ ਕਰਦੇ ਹੋ, ਕਹਿਣਾ ਨਹੀਂ ਮੰਨਦੇ ਹੋ, ਨਸ਼ਾ ਵੇਚਦੇ ਹੋ ਤੇ ਪੁਲਿਸ ਤੁਹਾਡੇ ਪਿੱਛੇ ਆ, ਤੁਸੀਂ ਭੱਜੋਗੇ, ਕਿੱਥੇ ਪਹੁੰਚੋਗੇ? ਜਾਂ ਤਾਂ ਜੇਲ੍ਹ 'ਚ ਪਹੁੰਚੋਗੇ ਜਾਂ ਸਿਵਿਆਂ 'ਚ ਪਹੁੰਚੋਗੇ। ਮਹਾਰਾਸ਼ਟਰ 'ਚ ਬਹੁਤ ਨਸ਼ਾ ਹੈ, ਨਾਰਥ ਈਸਟ ਵਿੱਚ ਬਹੁਤ ਨਸ਼ਾ ਹੈ। ਇਹ ਕੋਈ ਪੰਜਾਬ ਦੀ ਸਪੈਸੀਫਿਕ ਪ੍ਰੋਬਲਮ ਨਹੀਂ ਹੈ। ਪੰਜਾਬ ਬਹੁਤ ਬਾਅਦ 'ਚ ਆਇਆ, ਪਹਿਲਾਂ ਇਹ ਨਾਰਥ ਈਸਟ ਤੋਂ ਸ਼ੁਰੂ ਹੋਇਆ। ਮੈਂ ਉਮੀਦ ਕਰਦਾ ਕਿ ਅਮਿਤ ਸ਼ਾਹ ਜੀ ਔਰ ਮੋਦੀ ਜੀ ਤੁਹਾਡਾ ਜਿਹੜਾ ਇਹ ਸਾਡਾ ਵੀਡੀਓ ਦੇਖਣਗੇ, ਤੁਹਾਡੀ ਗੱਲ ਸੁਣਨਗੇ ਵੀ ਬਹੁਤ ਨਸ਼ਾ ਆ ਰਿਹਾ, ਡਰੋਨਾਂ ਭਰ ਭਰ ਕੇ ਆ ਰਹੀਆਂ। ਪਹਿਲਾਂ ਛੋਟੀਆਂ ਸੀ, ਹੁਣ ਵੱਡੀਆਂ ਡਰੋਨਾਂ ਆ ਰਹੀਆਂ। ਉਹਨਾਂ ਕੋਲ ਸਾਰੀ ਟੈਕਨੋਲੋਜੀ ਆ, ਸੈਟਲਾਈਟ ਆ, ਕੀ ਨਹੀਂ ਆ ਸੈਂਟਰ ਕੋਲੇ। ਉਸ ਜੇ ਚਾਹਣ ਤਾਂ ਅਸਮਾਨ ਦੇ ਵਿੱਚ ਉੱਡਦਾ ਹੋਇਆ ਸੈਟਲਾਈਟ ਨੂੰ ਉਡਾ ਦਿੰਦੇ ਆ ਉਹ, ਠੀਕ ਹੈ ਜੀ। ਉਹਨਾਂ ਕੋਲੇ ਸਾਰਾ ਕੁਝ ਹੈਗਾ ਤੇ ਛੋਟੇ ਛੋਟੀਆਂ ਡਰੋਨ ਵੀ ਉਡਾ ਸਕਦੇ ਆ। ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਇੱਕ ਵੀ ਡਰੋਨ ਕ੍ਰਾਸ ਨਾ ਕਰ ਪਾਏ, ਸਾਰਾ ਫੋਕਸ ਇੱਥੇ ਲੈ ਕੇ ਆਉਣ, ਆਪਾਂ ਬਾਕੀ ਸਾਰਾ ਬਾਅਦ 'ਚ ਕਰ ਲਾਂਗੇ, ਆਪਾਂ ਜਿਹੜਾ ਸਪੇਸ ਵਾਲਾ ਕਰਨਾ। ਲੇਕਿਨ ਜਿਹੜੇ ਨਸ਼ੇ ਸਾਡੀ ਆਉਣ ਵਾਲੀ ਪੀੜ੍ਹੀ ਦਾ ਸਵਾਲ ਹੈ, ਅਗਲੀ ਜਨਰੇਸ਼ਨ ਦਾ ਸਵਾਲ ਹੈ, ਉਹਦੇ ਤੇ ਫੋਕਸ ਕਰਨ।
ਪੰਜਾਬ ਸਰਕਾਰ ਵੱਲੋਂ ਨਸ਼ਿਆਂ ਖਿਲਾਫ ਜੰਗ ਦੇ ਤਹਿਤ ਅੱਜ Mohali ਦੇ ਜੇਕਰ ਗੱਲ ਕਰੀਏ ਤਾਂ Rehabilitation Center ਦੇ ਵਿੱਚ ਪਹੁੰਚਿਆ ਗਿਆ। ਤਾਂ ਹਾਲਾਂਕਿ Dr. Balbir Singh ਜਿਹੜੇ ਨੇ ਅੱਜ ਪਹੁੰਚਦੇ ਹੋਏ ਨਜ਼ਰ ਆਏ। ਤੇ ਦੇਖੋ ਤੁਸੀਂ ਤਸਵੀਰਾਂ ਦੇ ਵਿੱਚ, ਜਿੱਥੇ ਕਿ Mohali ਨਸ਼ਾ ਛੁਡਾਊ ਕੇਂਦਰ ਹੈ, ਉੱਥੇ ਅੱਜ ਡਾਕਟਰ ਬਲਬੀਰ ਸਿੰਘ ਮੰਤਰੀ ਪੰਜਾਬ ਸਰਕਾਰ ਪਹੁੰਚਦੇ ਹੋਏ ਨਜ਼ਰ ਆ ਰਹੇ ਨੇ ਤੇ ਸਟਾਫ ਦੇ ਨਾਲ ਗੱਲਬਾਤ ਜਿਹੜੀ ਉਹ ਕੀਤੀ ਜਾ ਰਹੀ ਹੈ, ਕਿਉਂਕਿ ਲਗਾਤਾਰ ਜੇਕਰ ਪੰਜਾਬ ਦੀ ਗੱਲ ਕਰੀਏ ਤਾਂ ਨਸ਼ੇ ਦੇ ਵਿੱਚ ਜ਼ਰੂਰ ਨੌਜਵਾਨ ਪੀੜ੍ਹੀ ਜਿਹੜੀ ਆ ਉਹ ਫਸੀ ਹੋਈ ਜ਼ਰੂਰ ਜਿਹੜੀ ਹੈ ਉਹ ਨਜ਼ਰ ਜਿਹੜੀ ਆ ਰਹੀ ਹੈ। ਹਾਲਾਂਕਿ ਜੇਕਰ ਗੱਲ ਕਰੀਏ ਤਾਂ ਲਗਾਤਾਰ ਪੰਜਾਬ ਸਰਕਾਰ ਵਚਨਬੱਧ ਹੈ। ਜਦੋਂ ਤੋਂ ਹੀ ਪੰਜਾਬ ਸਰਕਾਰ ਸੱਤਾ ਦੇ ਵਿੱਚ ਆਈ ਹੈ ਤਾਂ ਪਹਿਲਾਂ ਤੋਂ ਹੀ ਕਿਹਾ ਜਾਂਦਾ ਕਿ ਨਸ਼ੇ ਜਿਹੜੇ ਨੇ ਉਹ ਖਤਮ ਕੀਤੇ ਜਾਣਗੇ। ਤਾਂ ਪਿਛਲੀ ਸਰਕਾਰ ਦੇ ਵਿੱਚ ਵੀ ਇਸੇ ਤਰ੍ਹਾਂ ਜ਼ਰੂਰ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਸੀ, ਉਹਨਾਂ ਵੱਲੋਂ ਜ਼ਰੂਰ ਕਿਹਾ ਗਿਆ ਸੀ ਕਿ ਪੰਜਾਬ ਦੇ ਵਿੱਚੋਂ ਨਸ਼ੇ ਜਿਹੜੇ ਨੇ ਉਹ ਜਲਦ ਖਤਮ ਕੀਤੇ ਜਾਣਗੇ, ਪਰ ਨਸ਼ੇ ਜਿਹੜੇ ਨੇ ਉਹ ਫਿਲਹਾਲ ਜਿਉਂ ਤੋਂ ਤਿਉਂ ਜਿਹੜੇ ਚੱਲਦੇ ਹੋਏ ਜ਼ਰੂਰ ਜਿਹੜਾ ਉਹ ਨਜ਼ਰ ਆ ਰਹੇ। ਹਾਲਾਂਕਿ ਜੇਕਰ ਹੁਣ ਪੰਜਾਬ ਸਰਕਾਰ ਦੀ ਗੱਲ ਕਰੀਏ ਤਾਂ ਜ਼ਰੂਰ ਨਸ਼ੇ ਦੇ ਖਿਲਾਫ ਜੰਗ ਜਿਹੜੀ ਹੈ ਉਹ ਜ਼ਰੂਰ ਵਿੱਢੀ ਹੋਈ, ਜਿਸ ਦੇ ਚੱਲਦਿਆਂ ਜਿਹੜੇ ਨਸ਼ੇ ਦੇ ਵਪਾਰੀ ਨੇ ਉਹਨਾਂ ਦੇ ਘਰਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਪੀਲੇ ਪੰਜੇ ਚੱਲਦੇ ਹੋਏ ਨਜ਼ਰ ਜਿਹੜੇ ਆ ਉਹ ਆ ਰਹੇ ਨੇ। ਤੇ ਦੂਸਰੇ ਪਾਸੇ ਅਗਰ ਗੱਲ ਕਰੀਏ ਤਾਂ ਨਸ਼ਿਆਂ ਦੇ ਵਪਾਰੀ ਨੇ, ਉਹਨਾਂ ਤੋਂ ਸਖਤਾਈ ਜਿਹੜੀ ਹੈ ਉਹ ਕੀਤੀ ਜਾਏ। ਤਾਂ ਡਾਕਟਰ ਬਲਬੀਰ ਸਿੰਘ ਸਾਡੇ ਨਾਲ ਨੇ। ਡਾਕਟਰ ਸਾਹਿਬ, ਅਗਰ ਗੱਲ ਕਰੀਏ ਤਾਂ ਜ਼ਰੂਰ ਨਸ਼ੇ ਦੇ ਖਿਲਾਫ ਜਿਹੜੀ ਜੰਗ ਹੈ ਉਹ ਲਗਾਤਾਰ ਜਾਰੀ ਹੈ। ਅੱਜ ਪੰਜਾਬ ਦੇ ਵਿੱਚ ਪੂਰਨ ਤੌਰ ਤੇ ਤੁਸੀਂ ਘੁੰਮਦੇ ਹੋਏ ਨਜ਼ਰ ਆਏ ਤੇ ਅੱਜ Mohali ਦੇ ਵਿੱਚ ਪਹੁੰਚੇ ਹੋ, ਕਿਵੇਂ ਦੇਖਦੇ ਹੋ ਇਸ ਗੱਲ ਨੂੰ?
ਦੇਖੋ, ਇਹ ਸਾਡੇ ਮਾਨਯੋਗ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦਾ ਔਰ ਸਾਡੇ ਮਾਨਯੋਗ ਮੁੱਖ ਮੰਤਰੀ ਦਾ ਔਰ ਸਾਡੀ ਸਰਕਾਰ ਦਾ ਲੋਕਾਂ ਨਾਲ ਵਾਅਦਾ ਸੀਗਾ, ਜਿੱਥੇ ਅਸੀਂ ਜਿਵੇਂ ਲੋਕਾਂ ਨੂੰ ਕਿਹਾ ਸੀ ਫ੍ਰੀ ਬਿਜਲੀ ਦੇਵਾਂਗੇ, ਦੇ ਦਿੱਤੀ। ਖੇਤਾਂ ਦੇ ਟੇਲਾਂ ਤੱਕ ਪਾਣੀ ਪਹੁੰਚਾਵਾਂਗੇ, ਦਿਨੇ ਬਿਜਲੀ ਦੇਵਾਂਗੇ, ਉਹ ਵੀ ਦੇ ਦਿੱਤੀ। ਅਸੀਂ ਬਹੁਤ ਸਾਰੇ ਵਾਅਦੇ ਪੂਰੇ ਕੀਤੇ ਆ। ਹੁਣ ਇਹ ਵਾਅਦਾ ਪੂਰਾ ਕਰਨ ਦਾ ਜਿਹੜਾ ਹੈਗਾ ਸਰਕਾਰ ਨੇ ਤਹੱਈਆ ਕੀਤਾ ਕਿ ਜਿਹੜੇ ਜਿਹੜੇ ਨਸ਼ਾ ਕਰਨ ਵਾਲੇ ਆ ਉਹਨਾਂ ਨੂੰ ਜੇਲ੍ਹਾਂ 'ਚ ਡੱਕਾਂਗੇ, ਜਿਹੜੇ ਵੇਚਣ ਵਾਲੇ ਆ, ਜਿਹੜੇ ਸਮਗਲਰ ਆ, ਜਿਹੜੇ ਨਸ਼ਾ ਕਰਨ ਵਾਲੇ ਆ ਉਹਨਾਂ ਨੂੰ ਡੀਕ੍ਰਿਮੀਨਲਾਈਜ਼ ਕਰਕੇ ਉਹਨਾਂ ਨੂੰ ਜੇਲ੍ਹਾਂ 'ਚ ਨਹੀਂ ਭੇਜਣਾ, ਉਹਨਾਂ ਨੂੰ ਹਸਪਤਾਲਾਂ 'ਚ ਭੇਜਾਂਗੇ, ਡੀ ਐਡਿਕਸ਼ਨ ਸੈਂਟਰ 'ਚ ਭੇਜਾਂਗੇ ਔਰ ਰੀਹੈਬ ਸੈਂਟਰ 'ਚ ਲੈ ਕੇ ਜਾਵਾਂਗੇ। ਉਹਨਾਂ ਨੂੰ ਪਹਿਲਾਂ ਜਿਹੜੇ ਟੀਕੇ ਲਾਉਂਦੇ ਆ ਉਹਨਾਂ ਨੂੰ ਗੋਲੀਆਂ 'ਤੇ ਲੈ ਕੇ ਆਵਾਂਗੇ, ਜਿਹੜੇ ਗੋਲੀਆਂ ਖਾਂਦੇ ਆ ਹੌਲੀ ਹੌਲੀ ਗੋਲੀਆਂ ਛੁਡਾ ਕੇ ਉਹਨਾਂ ਨੂੰ ਕੋਈ ਨਾ ਕੋਈ ਸਕਿੱਲ ਡਿਵੈਲਪਮੈਂਟ ਕਰਾ ਕੇ, ਕੰਮ ਸਿਖਾ ਕੇ ਫਿਰ ਉਹਨਾਂ ਨੂੰ ਕੰਮ ਸ਼ੁਰੂ ਕਰਾਵਾਂਗੇ। ਅਤੇ ਉਹਦੇ 'ਚ ਬਹੁਤ ਸਾਰੇ ਜਿੰਨਾ ਵੀ ਜਿਹੜੇ ਵੀ ਬੱਚੇ ਕੰਮ ਕਰਨਾ ਚਾਹੁੰਦੇ ਆ ਉਹਨਾਂ ਨੂੰ ਉਹ ਵਾਲਾ ਕੰਮ ਦਿਆਂਗੇ, ਚਾਹੇ ਖੇਤੀਬਾੜੀ ਨਾਲ ਸੰਬੰਧਿਤ ਹੋਵੇ, ਕੋਈ ਉਹਨਾਂ ਦਾ ਇਲੈਕਟ੍ਰੀਸ਼ਨ, ਰੈਫਰੀਜਰੇਸ਼ਨ, ਟਰੈਕਟਰ ਮਕੈਨਿਕ ਦਾ ਹੋਵੇ, ਕੋਈ ਬੰਦਾ ਢਾਬਾ ਸ਼ੁਰੂ ਕਰਨਾ ਚਾਹੁੰਦਾ, ਕੁਕਿੰਗ ਸਿੱਖਣੀ ਚਾਹੁੰਦਾ, ਜੋ ਵੀ ਬੰਦਾ ਕੰਮ ਸਿੱਖਣਾ ਚਾਹੁੰਦਾ ਉਹਨੂੰ ਕੰਮ ਸਿਖਾ ਕੇ ਜਿੰਨੀਆਂ ਗੌਰਮੈਂਟ ਦੀਆਂ ਸਕੀਮ ਹੈਗੀਆਂ ਕੋਈ ਨਾ ਕੋਈ ਲੋਨ ਦਵਾ ਕੇ ਉਹਨਾਂ ਨੂੰ ਕੰਮ ਸ਼ੁਰੂ ਕਰਾਉਣਾ ਜੀ।
ਪੰਜਾਬ ਦੇ ਵਿੱਚ ਅਕਸਰ ਦੇਖਿਆ ਜਾਂਦਾ ਕਿ ਨਵੇਂ ਨਵੇਂ ਵੀਡੀਓਜ਼ ਜਿਹੜੇ ਨੇ ਉਹ ਨਿਕਲਦੀਆਂ ਨੇ ਨਸ਼ੇ ਦੇ ਖਿਲਾਫ, ਤੇ ਦੂਸਰੇ ਪਾਸੇ ਗੱਲ ਕਰੀਏ ਤਾਂ ਨੌਜਵਾਨ ਪੀੜ੍ਹੀ ਜਿਹੜੀ ਹੈ ਉਹ ਨਸ਼ੇ ਦੇ ਵੱਲ ਲਗਾਤਾਰ ਚੱਲਦੀ ਹੋਈ ਨਜ਼ਰ ਆ ਰਹੀ, ਕਿਉਂਕਿ ਕਹਿੰਦੇ ਨੇ ਕਿ ਅਗਰ ਰੋਜ਼ਗਾਰ ਨਹੀਂ ਤਾਂ ਨਸ਼ੇ ਵੱਲ ਜ਼ਰੂਰ ਬੱਚੇ ਜਾਂਦੇ ਹੋਏ ਨਜ਼ਰ ਆਉਂਦੇ ਨੇ।
ਦੇਖੋ, ਜਿਹੜੀ ਤੁਸੀਂ ਗੱਲ ਕਹੀ ਹੈ, ਜਿਹੜੀ ਅਨਇੰਪਲਾਇਮੈਂਟ ਹੈ ਉਹ ਇਹਦਾ ਇੱਕ ਮੇਜਰ ਕਾਰਨ ਹੈ, ਬਟ ਹੋਰ ਵੀ ਬਹੁਤ ਸਾਰੇ ਕਾਰਨ ਹੈ ਜਿਹੜੇ ਮਤਲਬ ਉਹਦੇ 'ਚ ਥੋੜ੍ਹੀ ਜਿਹੀ ਫੈਮਿਲੀ ਪੈਥੋਲੋਜੀ ਹੁੰਦੀ ਆ, ਕਈ ਵਾਰੀ ਬੰਦਾ ਕਰਜ਼ਾਈ ਹੁੰਦਾ ਜਾਂ ਕੋਈ ਉਹਦੇ ਮਰਾਈਟਲ ਡਿਸਪਿਊਟ ਜਾਂ ਕੋਈ ਹੋਰ ਡੋਮੈਸਟਿਕ ਡਿਸਪਿਊਟ ਜਾਂ ਉਹਦਾ ਕੋਈ ਲੀਗਲ ਡਿਸਪਿਊਟ ਚੱਲਦਾ ਪਿਆ ਜਿਹਦੇ ਨਾਲ ਉਹ ਨਹੀਂ ਕੋਪ ਪਾਉਂਦਾ। ਤੇ ਬਹੁਤ ਸਾਰੇ ਚਾਰ ਪੰਜ ਰੀਜ਼ਨਸ ਹੁੰਦੇ ਆ ਇਹਦੇ, Unemployment is a major reason. ਅਤੇ ਇਸੇ ਕਰਕੇ ਸਾਡਾ ਜਿਹੜਾ ਅਸੀਂ ਪਟਿਆਲੇ ਦੇ ਵਿੱਚ ਇੱਕ ਸਕਿੱਲ ਡਿਵੈਲਪਮੈਂਟ ਸੈਂਟਰ ਸਨ ਫਾਊਂਡੇਸ਼ਨ ਨੇ ਖੋਲ੍ਹਿਆ, 225 200 250 ਉਹਦੇ 'ਚ ਇਨਮੇਟਸ ਹੈਗੇ ਆ, ਉਹਦੇ 'ਚ 6 ਕੋਰਸਸ ਆ, ਐਗਰੀਕਲਚਰ ਦੇ ਹੈਗੇ ਆ, ਖੇਤੀਬਾੜੀ ਦੇ ਹੈਗੇ ਆ, ITI ਨਾਲ ਸੰਬੰਧਿਤ ਹੈਗੇ ਆ, food and food craft ਦੇ ਨਾਲ ਸੰਬੰਧਿਤ ਹੈਗੇ ਆ। ਸੋ ਡਿਫਰੈਂਟ ਕੋਰਸਸ ਜਿਹੜੇ ਹੈਗੇ ਆ ਅਸੀਂ ਡਿਫਰੈਂਟ ਇੰਸਟੀਚਿਊਟਸ ਨਾਲ ਟਾਈ ਅਪ ਕਰਕੇ ਸਾਨੂੰ NGOs ਦੀ ਵੀ, ਪ੍ਰਾਈਵੇਟ ਬੋਡੀਜ਼ ਦੀ ਵੀ ਔਰ ਰਿਲੀਜੀਅਸ ਬੋਡੀਜ਼ ਦੀ ਵੀ ਪੂਰੀ ਸਪੋਰਟ ਮਿਲ ਰਹੀ ਹੈ ਸਾਨੂੰ। ਸਾਨੂੰ ਕੋਈ ਬਹੁਤੀ ਲੰਮੀ ਚੌੜੀ ਦਿੱਕਤ ਨਹੀਂ ਆ ਰਹੀ ਹੈ ਅਤੇ ਲੋਕਾਂ ਦਾ ਬਹੁਤ ਸਪੋਰਟ ਹੈ। ਮਾਂ ਬਾਪ ਆਪ ਬੁਲਾ ਕੇ ਪੁਲਿਸ ਨੂੰ ਇਨਫੋਰਮੇਸ਼ਨ ਦੇਣੀ ਸ਼ੁਰੂ ਕਰਤੀ ਹੈ ਲੋਕਾਂ ਨੇ ਵੀ ਮੇਰਾ ਬੱਚਾ ਨਸ਼ਾ ਕਰਦਾ, ਇਹਨੂੰ ਲੈ ਜਾਓ। ਅਸੀਂ ਉਹਨਾਂ ਨੂੰ ਜੇਲ੍ਹਾਂ 'ਚ ਨਾ ਭੇਜਣ ਦੀ ਬਜਾਏ, ਜੇਲ੍ਹਾਂ ਪਹਿਲਾਂ ਹੀ ਭਰੀਆਂ ਹੋਈਆਂ, ਓਵਰ ਕਰਾਊਡਡ ਹੈ। ਜੇ ਤੁਸੀਂ ਇੱਕ ਜਿਹੜਾ ਹੈਗਾ ਬੰਦੇ ਨੂੰ ਜੇਲ੍ਹ 'ਚ ਭੇਜਣਾ ਨਾ ਜੀ, ਉਹਦੇ ਵਾਸਤੇ ਪੁਲਿਸ ਨੂੰ ਬਹੁਤ ਕਾਰਵਾਈ ਕਰਨੀ ਪੈਂਦੀ ਹੈ। ਪੁਲਿਸ ਓਵਰਬਰਡਨਡ ਹੈ, ਜੁਡੀਸ਼ਰੀ ਓਵਰਬਰਡਨਡ ਹੈ। ਹਸਪਤਾਲ ਜਿਹੜੇ ਹੈਗੇ ਆ ਸਾਡੇ ਡੀ ਐਡਿਕਸ਼ਨ ਸੈਂਟਰ ਹੈ, ਉਹ ਖਾਲੀ ਸੀ।
ਹੁਣ ਉਹ ਭਰਨੇ ਸ਼ੁਰੂ ਹੋਏ ਆ। So that is the right way. ਹੁਣ ਅਸੀਂ ਰਾਈਟ ਟਰੈਕ 'ਤੇ ਆ ਗਿਆ। ਸਾਡਾ ਜਿਹੜਾ ਹੁਣ ਫੋਕਸ ਹੈ, ਉਹ ਅਸੀਂ ਉਹਨਾਂ ਨੂੰ ਦੋ ਰਸਤੇ ਆ ਉਹਨਾਂ ਨੂੰ ਕਿਹਾ। ਇੱਕ ਰਸਤਾ ਹੈਗਾ ਕਿ ਤੁਸੀਂ ਟੀਕੇ ਲਾਉਂਦੇ ਹੋ, ਗੋਲੀਆਂ 'ਤੇ ਆ ਜਾਓ, ਨਸ਼ਾ ਛੱਡੋ, ਕੰਮ ਸਿੱਖੋ ਅਤੇ ਉਹਦੇ ਤੁਸੀਂ ਡੀ ਐਡਿਕਸ਼ਨ ਸੈਂਟਰ 'ਚ ਜਾਓ, ਫਿਰ ਰੀਹੈਬ 'ਚ ਜਾਓ, ਫਿਰ ਸਕਿੱਲ ਡਿਵੈਲਪਮੈਂਟ 'ਚ ਜਾਓ, ਫਿਰ ਆਪਣਾ ਕੰਮ ਸ਼ੁਰੂ ਕਰ ਲਓ। ਦੂਜਾ ਹੈਗਾ ਕਿ ਤੁਸੀਂ ਨਸ਼ਾ ਕਰਦੇ ਹੋ, ਕਹਿਣਾ ਨਹੀਂ ਮੰਨਦੇ ਹੋ, ਨਸ਼ਾ ਵੇਚਦੇ ਹੋ ਤਾਂ ਪੁਲਿਸ ਤੁਹਾਡੇ ਪਿੱਛੇ ਆ, ਤੁਸੀਂ ਭੱਜੋਗੇ, ਕਿੱਥੇ ਪਹੁੰਚੋਗੇ? ਜਾਂ ਤਾਂ ਜੇਲ੍ਹ 'ਚ ਪਹੁੰਚੋਗੇ ਜਾਂ ਸਿਵਿਆਂ 'ਚ ਪਹੁੰਚੋਗੇ।
ਸਰ, ਅਕਸਰ ਦੇਖਿਆ ਜਾਂਦਾ ਕਿ ਅਗਰ ਪੁਰਾਣੇ ਮੁੱਖ ਮੰਤਰੀ ਦੀ ਗੱਲ ਕਰੀਏ, ਪੁਰਾਣੇ ਮੁੱਖ ਮੰਤਰੀ ਵੱਲੋਂ ਜ਼ਰੂਰ ਕਿਹਾ ਗਿਆ ਕਿ ਨਸ਼ਾ ਜਿਹੜਾ ਹੈ ਉਹ ਬੰਦ ਕੀਤਾ ਜਾਏਗਾ, ਤੇ ਪਿਛਲੇ ਦਿਨਾਂ ਦੇ ਵਿੱਚ ਅਗਰ ਪਿਛਲੇ ਸਾਲਾਂ ਦੀ ਗੱਲ ਕਰੀਏ ਤਾਂ ਨਸ਼ਾ ਲਗਾਤਾਰ ਵੱਧਦਾ ਹੋਇਆ ਨਜ਼ਰ ਆ ਰਿਹਾ, ਤੇ ਜਿਸ ਦੇ ਵਿੱਚ ਅਗਰ ਆਮ ਆਦਮੀ ਪਾਰਟੀ ਸਰਕਾਰ ਦੀ ਗੱਲ ਕਰੀਏ ਤਾਂ ਹੁਣ ਜਿਹੜੀ ਮੁਹਿੰਮ ਸ਼ੁਰੂ ਕੀਤੀ ਗਈ ਕਿ ਨਸ਼ੇ ਦੇ ਖਿਲਾਫ, ਤਾਂ ਕਿਵੇਂ ਦੇਖਦੇ ਹੋ ਅਗਰ ਪੰਜਾਬ ਦੇ ਵਿੱਚ ਨਸ਼ੇ ਦੇ ਕੇਂਦਰਾਂ ਦੀ ਗੱਲ ਕਰੀਏ, ਨਸ਼ਾ ਛੁਡਾਊ ਕੇਂਦਰਾਂ ਦੀ ਗੱਲ ਕਰੀਏ, ਤਾਂ ਕਿੰਨੇ ਕੁ ਨਸ਼ਾ ਛੁਡਾਊ ਕੇਂਦਰ ਜਿਹੜੇ ਨੇ ਇਸ ਸਮੇਂ ਤੱਕ ਹੁਣ ਚੱਲਦੇ ਹੋਏ ਨਜ਼ਰ ਆ ਰਹੇ ਆ?
ਦੇਖੋ, ਤੁਸੀਂ ਪਿਛਲੇ ਸੀਐਮਸ ਦੀ ਗੱਲ ਕੀਤੀ ਹੈ। ਜਿਹੜੇ ਪਿਛਲੇ ਸੀਐਮ ਸੀਗੇ, they were part of the problem, not part of the solution. ਜਿਹੜੇ ਪ੍ਰੈਜ਼ੈਂਟ ਸਾਡੇ ਸੀਐਮ ਹੈ, ਮੌਜੂਦਾ ਸਰਕਾਰ ਹੈ, they will be part of the solution. ਇਹ ਟਾਈਮ will ਟੈਲ। ਤੁਹਾਨੂੰ ਆਪੇ ਤੁਹਾਨੂੰ 1-2 ਮਹੀਨੇ ਜਵਾਬ ਮਿਲਣਾ ਸ਼ੁਰੂ।
ਸਰ, ਅਗਰ ਨਸ਼ਾ ਛੁਡਾਊ ਕੇਂਦਰਾਂ ਦੀ ਗੱਲ ਕਰੀਏ ਤਾਂ ਕਿੰਨੇ ਕੁ ਨਸ਼ਾ ਛੁਡਾਊ ਕੇਂਦਰ ਨੇ ਇਸ ਸਮੇਂ ਪੰਜਾਬ ਦੇ ਵਿੱਚ?
ਆਪਣੇ ਕੋਲੇ ਜੀ ਸਰਕਾਰੀ ਅਤੇ ਪ੍ਰਾਈਵੇਟ ਜਿਹੜੇ ਹੈਗੇ ਆ, ਉਹ ਜਿਵੇਂ ਤਕਰੀਬਨ ਤਕਰੀਬਨ ਜਿਹੜੇ ਸਾਡੇ ਕੋਲੇ 529 ਤਾਂ ਸਾਡੇ ਕੋਲੇ ਜਿਹੜੇ ਹੈਗੇ ਆ ਓਟ ਸੈਂਟਰ ਆ। ਇਸੇ ਤਰ੍ਹਾਂ ਜਿਹੜੇ 19 ਦੇ ਕਰੀਬ ਹੈਗੇ ਆ, ਉਹ ਡੀ ਐਡਿਕਸ਼ਨ ਸੈਂਟਰ, ਆਪਣੇ ਡੀ ਐਡਿਕਸ਼ਨ ਅਤੇ ਰੀਹੈਬ ਸੈਂਟਰ ਹੈਗੇ 36, ਇੱਦਾਂ ਇੱਦਾਂ ਕਰਕੇ ਹੈਗੇ ਆ। ਅਤੇ ਇਸੇ ਤਰ੍ਹਾਂ ਜਿਹੜੇ ਪ੍ਰਾਈਵੇਟ ਦੇ ਵਿੱਚ ਉਹਨਾਂ ਕੋਲ 72 ਹੈਗੇ ਆ ਜਿਹੜੇ ਆਪਣਾ ਉਹਨਾਂ ਦੇ ਰੀਹੈਬ ਸੈਂਟਰ ਆ, ਅਤੇ ਉਹਨਾਂ ਦੇ ਤਕਰੀਬਨ ਤਕਰੀਬਨ ਜਿਹੜੇ ਹੈਗੇ ਆ 134 ਦੇ ਕਰੀਬ, ਕਿੰਨੇ 134 ਜਾਂ ਕਿੰਨੇ ਉਹਨਾਂ ਦੇ ਟੋਟਲ ਜਿਹੜੇ ਇੰਨੇ 134 ਦੇ ਕਰੀਬ ਉਹਨਾਂ ਦੇ ਡੀ ਐਡਿਕਸ਼ਨ ਸੈਂਟਰ ਆ। ਉਹਨਾਂ ਸਾਰਿਆਂ ਦੇ ਵਿੱਚ ਬੈੱਡਸ ਆ। ਉਹਨਾਂ ਸਾਰਿਆਂ ਦਾ ਮੈਂ ਹਿਸਾਬ ਕਿਤਾਬ ਲੈ ਕੇ ਉਹਨਾਂ ਤੋਂ ਆਊਟਕਮ, ਅੱਜ ਮੈਂ ਸਾਰੇ ਬੁਲਾਏ ਹੋਏ ਇੱਥੇ, ਇਕੱਲੇ ਇਕੱਲੇ ਨੂੰ ਪੁੱਛ ਰਿਹਾ ਤੁਸੀਂ ਕਿੰਨੇ ਬੰਦੇ ਦੀ ਡੀ ਐਡਿਕਸ਼ਨ ਕੀਤੀ ਆ। ਉਹ ਵੀ ਜਿਹੜੇ ਸਾਰੇ ਹੈਗੇ ਆ, ਉੱਥੇ ਵੀ ਜਿਹੜੇ ਹੈਗੇ ਆ ਸਾਡੇ ਹਰ, ਮਤਲਬ ਮੈਂ ਹੁਣ ਫਤਿਹਗੜ੍ਹ ਸਾਹਿਬ ਜਾ ਕੇ ਆਇਆ, ਉੱਥੇ 60 ਡੀ ਐਡਿਕਸ਼ਨ ਸੈਂਟਰ ਹੈ, ਮਰੀਜ਼ 10 ਹੈ। ਹੁਣ ਉਹ ਆਉਣ ਵਾਲੇ ਦਿਨਾਂ 'ਚ ਤੁਸੀਂ ਦੇਖੋਗੇ ਉਹ ਵੀ ਡੀ ਐਡਿਕਸ਼ਨ ਵਾਲੇ ਵੀ ਭਰਨਗੇ, ਰੀਹੈਬ ਵਾਲੇ 50 ਆ ਉਹ ਵੀ ਭਰਨਗੇ। ਇੰਨੇ ਕੁ ਬੈੱਡ ਸਾਡੇ ਕੋਲ ਹਰ ਡਿਸਟ੍ਰਿਕਟ 'ਚ ਹੈਗੇ, ਬਟ ਜਿਵੇਂ ਮੈਡੀਕਲ ਕਾਲਜਾਂ ਵਿੱਚ ਜ਼ਿਆਦਾ ਹੈਗੇ ਆ, ਜਲੰਧਰ ਵਿੱਚ ਜ਼ਿਆਦਾ ਹੈਗੇ, ਲੁਧਿਆਣੇ ਵਿੱਚ ਸਾਰੇ ਜ਼ਿਆਦਾ ਹੈਗੇ ਆ। ਇਹ ਮੈਂ ਸਾਰੇ ਪੰਜਾਬ ਦਾ ਦੌਰਾ ਕਰਕੇ ਜਿਹੜੀ ਸਾਰੀਆਂ ਜਿਹੜੀਆਂ ਫਿਗਰਸ ਆ ਤੁਹਾਡੇ ਨਾਲ ਸਾਂਝੀ ਕਰਾਂਗਾ।
ਲਾਸਟ ਇਹ ਵੀ ਦੱਸ ਦਿਓ ਕਿ ਜਿਵੇਂ ਤੁਸੀਂ ਕਹਿ ਰਹੇ ਕਿ ਬੈੱਡ ਜਿਹੜੇ ਨੇ ਉਹ ਭਰਨਗੇ, ਤਾਂ ਸਮਝਦੇ ਹੋ ਕਿ ਪੰਜਾਬ 'ਚ ਨਸ਼ਾ ਕਾਫੀ ਵੱਧ ਚੁੱਕਿਆ?
ਨਸ਼ਾ ਤਾਂ ਦੇਖੋ ਜਿਹੜਾ ਹੈਗਾ ਨਸ਼ੇ ਦੀ ਨਾ, ਇੱਕ ਤਾਂ ਆਪਾਂ ਜਦੋਂ ਗੱਲ ਪੰਜਾਬ ਦੀ ਕਰਦੇ ਹਾਂ, ਨਸ਼ਾ ਪੰਜਾਬ 'ਚ ਵੀ ਹੈ, ਨਸ਼ਾ ਹਰਿਆਣੇ 'ਚ ਵੀ ਹੈ, ਹਿਮਾਚਲ 'ਚ ਵੀ ਹੈ, ਜੰਮੂ ਕਸ਼ਮੀਰ 'ਚ ਵੀ ਹੈ, ਚੰਡੀਗੜ੍ਹ 'ਚ ਵੀ ਹੈ, ਗੁਜਰਾਤ ਵਿੱਚ ਵੀ ਹੈ ਜਿਹਨੂੰ ਡਰਾਈ ਸਟੇਟ ਕਹਿੰਦੇ ਆ, ਬਿਹਾਰ 'ਚ ਵੀ ਬਹੁਤ ਹੈ। ਸਭ ਤੋਂ ਜ਼ਿਆਦਾ ਨਸ਼ਾ ਯੂਪੀ 'ਚ ਹੈ ਤੁਹਾਡੇ ਵੱਲੋਂ, ਜੇ ਤੁਸੀਂ ਨੰਬਰ ਐਬਸੋਲੂਟ ਨੰਬਰ ਦੀ ਗੱਲ ਕਰਦੇ ਹੋ। ਮਹਾਰਾਸ਼ਟਰਾ 'ਚ ਬਹੁਤ ਨਸ਼ਾ ਹੈ, ਨਾਰਥ ਈਸਟ ਵਿੱਚ ਬਹੁਤ ਨਸ਼ਾ ਹੈ। ਇਹ ਕੋਈ ਪੰਜਾਬ ਦੀ ਸਪੈਸੀਫਿਕ ਪ੍ਰੋਬਲਮ ਨਹੀਂ ਹੈ। ਪੰਜਾਬ ਬਹੁਤ ਬਾਅਦ 'ਚ ਆਇਆ, ਪਹਿਲਾਂ ਇਹ ਨਾਰਥ ਈਸਟ ਤੋਂ ਸ਼ੁਰੂ ਹੋਇਆ, ਫਿਰ ਜਿਹੜਾ ਤੁਹਾਡਾ ਇਹ ਹੁਣ ਪੰਜਾਬ 'ਚ ਨਸ਼ਾ ਕਿੱਥੋਂ ਆਉਂਦਾ? ਜਾਂ ਪਾਕਿਸਤਾਨ ਤੋਂ ਆਉਂਦਾ, ਜਾਂ ਹਰਿਆਣੇ ਤੋਂ ਆਉਂਦਾ, ਜਾਂ ਹਿਮਾਚਲ ਤੋਂ ਆਉਂਦਾ। ਪੰਜਾਬ 'ਚ ਤੁਹਾਨੂੰ ਪਤਾ ਅਫੀਮ ਭੁੱਕੀ ਪੈਦਾ ਨਹੀਂ ਹੁੰਦੀ, ਬਾਹਰੋਂ ਹੀ ਆ ਰਹੀ ਹੈ ਨਾ ਕਿਤੇ ਨਸ਼ਾ ਬਾਹਰੋਂ ਹੀ ਆ ਰਿਹਾ ਪੰਜਾਬ 'ਚ ਜਿਹੜਾ ਆ ਰਿਹਾ, ਸਿੰਥੈਟਿਕ ਵੀ ਬਾਹਰੋਂ ਆ ਰਿਹਾ, ਠੀਕ ਹੈ। ਤੇ ਇਸ ਕਰਕੇ ਪੰਜਾਬ ਦੇ ਵਿੱਚ ਨਹੀਂ, ਸਾਰੇ ਦੇਸ਼ ਦੀ ਸਮੱਸਿਆ ਹੈਗੀ ਆ। In fact global United Nation Office on Drug Control, UNODC, ਉਹਨਾਂ ਦੇ ਨਾਲ ਅਸੀਂ ਇਨ ਟੱਚ ਹੈ। ਇਹ ਗਲੋਬਲ ਪ੍ਰੋਬਲਮ ਹੈ। ਅਮਰੀਕਾ ਵਿੱਚ ਨਸ਼ਾ ਬਹੁਤ ਜ਼ਿਆਦਾ, ਉਹਨਾਂ ਨੇ ਬਹੁਤ ਜ਼ਿਆਦਾ ਸਖਤੀ ਵੀ ਕੀਤੀ। ਅਮਰੀਕਾ 'ਚ ਨਸ਼ਾ ਬਹੁਤ ਜ਼ਿਆਦਾ, ਕੈਨੇਡਾ ਵਿੱਚ ਬਹੁਤ ਜ਼ਿਆਦਾ। ਮੈਰੀਜੁਆਨਾ ਉਹਨਾਂ ਨੇ ਲੀਗਲਾਈਜ਼ ਕੀਤਾ ਸੀ, ਉਹਦੇ ਨਾਲ ਬੱਚਿਆਂ ਦੇ ਵਿੱਚ ਬਹੁਤ ਟ੍ਰੈਂਡ ਵੱਧ ਗਿਆ ਉਹਦਾ।
ਸਰ, ਅੰਤਰਰਾਸ਼ਟਰੀ ਬਾਰਡਰ ਦੀ ਗੱਲ ਕਰੀ ਜਾਵੇ ਤਾਂ ਉੱਥੋਂ ਦੇ ਡਰੋਨ ਰਾਹੀਂ ਕਾਫੀ ਜੇਕਰ ਨਸ਼ੇ ਦੀ ਸਮੱਗਰੀ ਕਿਹਾ ਜਾਵੇ ਤਾਂ ਉਹ ਆਉਂਦੀ ਹੋਈ ਨਜ਼ਰ ਆਉਂਦੀ ਹੈ। ਸਰ, ਉਹਨੂੰ ਕਿਵੇਂ ਰੋਕਿਆ ਜਾ ਸਕਦਾ, ਕਿਉਂਕਿ ਲਗਾਤਾਰ ਫੜੇ ਜਾਂਦੇ ਨੇ?
ਮੈਂ ਉਮੀਦ ਕਰਦਾ ਕਿ ਅਮਿਤ ਸ਼ਾਹ ਜੀ ਔਰ ਮੋਦੀ ਜੀ ਤੁਹਾਡਾ ਜਿਹੜਾ ਇਹ ਸਾਡਾ ਵੀਡੀਓ ਦੇਖਣਗੇ, ਤੁਹਾਡੀ ਗੱਲ ਸੁਣਨਗੇ ਵੀ ਬਹੁਤ ਨਸ਼ਾ ਆ ਰਿਹਾ, ਡਰੋਨਾਂ ਭਰ ਭਰ ਕੇ ਆ ਰਹੀਆਂ। ਪਹਿਲਾਂ ਛੋਟੀਆਂ ਸੀ, ਹੁਣ ਵੱਡੀਆਂ ਡਰੋਨਾਂ ਆ ਰਹੀਆਂ। ਉਹਨਾਂ ਕੋਲ ਸਾਰੀ ਟੈਕਨੋਲੋਜੀ ਆ, ਸੈਟਲਾਈਟ ਆ, ਕੀ ਨਹੀਂ ਆ ਸੈਂਟਰ ਕੋਲੇ। ਉਹ ਜੇ ਚਾਹਣ ਤਾਂ ਅਸਮਾਨ ਦੇ ਵਿੱਚ ਉੱਡਦਾ ਹੋਇਆ ਸੈਟਲਾਈਟ ਨੂੰ ਉਡਾ ਦਿੰਦੇ ਆ ਉਹ, ਠੀਕ ਹੈ ਜੀ। ਉਹਨਾਂ ਕੋਲੇ ਸਾਰਾ ਕੁਝ ਹੈਗਾ ਤੇ ਛੋਟੇ ਛੋਟੀਆਂ ਡਰੋਨ ਵੀ ਉਡਾ ਸਕਦੇ ਆ। ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਇੱਕ ਵੀ ਡਰੋਨ ਕ੍ਰਾਸ ਨਾ ਕਰ ਪਾਏ, ਸਾਰਾ ਫੋਕਸ ਇੱਥੇ ਲੈ ਕੇ ਆਉਣ। ਆਪਾਂ ਬਾਕੀ ਸਾਰਾ ਬਾਅਦ 'ਚ ਕਰ ਲਾਂਗੇ, ਆਪਾਂ ਜਿਹੜਾ ਸਪੇਸ ਵਾਲਾ ਕਰਨਾ, ਲੇਕਿਨ ਜਿਹੜੇ ਨਸ਼ੇ ਸਾਡੀ ਆਉਣ ਵਾਲੀ ਪੀੜ੍ਹੀ ਦਾ ਸਵਾਲ ਹੈ, ਅਗਲੀ ਜਨਰੇਸ਼ਨ ਦਾ ਸਵਾਲ ਹੈ, ਉਹਦੇ ਤੇ ਫੋਕਸ ਕਰਨ ਤੇ ਡਰੋਨਸ ਨਹੀਂ ਆਉਣੀਆਂ ਚਾਹੀਦੀਆਂ। ਨਾਰਕੋਟਿਕਸ ਕੰਟਰੋਲ ਬਿਊਰੋ ਇਸੇ ਵਾਸਤੇ ਬਣੀ ਹੋਈ ਹੈ, ਉਹਨਾਂ ਦਾ ਕੰਮ ਹੈ ਇਹ। ਜਿਹੜਾ ਟਰਾਂਸ ਬਾਰਡਰ ਹੈ ਜਾਂ ਇੰਟਰਨੈਸ਼ਨਲ ਬਾਰਡਰ ਤੇ ਹੈ, ਨਾਰਕੋਟਿਕਸ ਕੰਟਰੋਲ ਬਿਊਰੋ ਦਾ ਕੰਮ ਹੈ। ਉਹ ਜਿਹੜਾ ਕੰਮ ਪੰਜਾਬ ਪੁਲਿਸ ਕਰ ਰਹੀ ਹੈ, ਨਾਰਕੋਟਿਕਸ ਕੰਟਰੋਲ ਬਿਊਰੋ ਨੂੰ, ਔਰ ਜਿਹੜਾ ਇਹਨਾਂ ਨੇ BSF ਦਾ 15 ਕਿਲੋਮੀਟਰ ਤੋਂ 50 ਕਿਲੋਮੀਟਰ ਕਰਤਾ, ਉਹਨਾਂ ਦਾ ਕੰਮ ਹੈ ਰੋਕਣ ਜੀ ਉਹ।
ਬਿਲਕੁਲ। ਹਜ਼ੂਰ, ਜੇਕਰ ਸਿਹਤ ਮੰਤਰੀ ਬਲਬੀਰ ਸਿੰਘ ਦੀ ਗੱਲ ਕਰੀਏ ਤਾਂ ਡਾਕਟਰ ਬਲਬੀਰ ਸਿੰਘ ਲਗਾਤਾਰ ਸਿਹਤ ਕੇਂਦਰ ਦਾ ਨਿਰੀਖਣ ਜਿਹੜਾ ਉਹ ਕਰਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਸਵੇਰ ਤੋਂ ਹੀ ਪੰਜਾਬ ਦੇ ਵਿੱਚ ਲਗਾਤਾਰ ਦੌਰਾ ਕਰਦੇ ਹੋਏ ਨਜ਼ਰ ਆ। ਤੇ ਪਹਿਲਾਂ ਜੇਕਰ ਗੱਲ ਕਰੀਏ ਤਾਂ ਸ਼੍ਰੀ ਫਤਿਹਗੜ੍ਹ ਸਾਹਿਬ ਜ਼ਰੂਰ ਗਏ ਤਾਂ ਉੱਥੇ ਦੇ ਨਸ਼ਾ ਛੁਡਾਊ ਕੇਂਦਰ ਦਾ ਜ਼ਰੂਰ ਜਿਹੜਾ ਦੌਰਾ ਕਰਦੇ ਹੋਏ ਨਜ਼ਰ ਆਏ ਤੇ ਦੂਸਰੇ ਪਾਸੇ Mohali ਦੇ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਪੁੱਜੇ ਨੇ ਤੇ ਪੂਰੀ ਗੱਲਬਾਤ ਕੀਤੀ ਕਿ ਕਿਸ ਤਰ੍ਹਾਂ ਨਸ਼ਾ ਜਿਹੜਾ ਉਹ ਵਿਅਕਤੀਆਂ ਨੂੰ ਛੁਡਾਇਆ ਜਾਵੇ, ਕਿਉਂਕਿ ਪੰਜਾਬ ਦੇ ਵਿੱਚ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਨਸ਼ਾ ਜਿਹੜਾ ਉਹ ਨੌਜਵਾਨ ਪੀੜ੍ਹੀ ਨੂੰ ਕਿਤੇ ਨਾ ਕਿਤੇ ਖਰਾਬ ਕਰਦਾ ਹੋਇਆ ਪੂਰਾ ਨਜ਼ਰ ਆ ਰਿਹਾ। Mohali ਤੋਂ ਵੀਡੀਓ ਜਰਨਲਿਸਟ ਸਰਬਜੀਤ ਸਿੰਘ ਦੇ ਨਾਲ ਸੰਦੀਪ ਸਿੰਘ, Ajit Web TV।
Ajit Punjabi ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।